ਪਿਛਲੇ ਕਾਫੀ ਲੰਬੇ ਅਰਸੇ ਤੋਂ ਅਸੀਂ ਦੇਖ ਰਹੇ ਸੀ ਕਿ ਪੰਜਾਬ ਦੇ ਅੰਦਰ ਕੁਝ ਜਾਲੀ ਫਰਜ਼ੀ ਫਰਮਾਂ ਬਣਾ ਕੇ ਫੇਕ ਬਿਲਿੰਗ ਹੁੰਦੀ ਸੀ, ਫੇਕ ਇਨਵੋਇਸ ਹੁੰਦੀ ਸੀਗੀ, ਜਾਲੀ ਫਰਮਾਂ ਬਣਾ ਲੀਆਂ, ਸੈਂਟਰ ਤੇ ਰਜਿਸਟਰ ਕਰਵਾ ਲਿਆ, ਕੇਂਦਰ ਸਰਕਾਰ ਕੋਲ ਰਜਿਸਟਰ ਕਰਵਾ ਲਿਆ ਔਰ ਫਿਰ ਫੇਕ ITC create ਕਰਕੇ ਪੰਜਾਬ ਸਰਕਾਰ ਦਾ ਪੈਸਾ, ਸੈਂਟਰ ਸਰਕਾਰ ਦਾ ਪੈਸਾ ਜਿਹੜਾ ਟੈਕਸ ਪੇਅਰ ਦਿੰਦੇ ਨੇਗੇ, ਲੋਕ ਦਿੰਦੇ ਨੇਗੇ, ਉਹ ਰਾਸਤੇ ਵਿੱਚ ਲੁੱਟ ਕੇ ਲੈ ਜਾਂਦੇ ਸੀਗੇ। ਪਿਛਲੇ ਦਿਨੀ ਲਗਾਤਾਰ ਇੰਸਪੈਕਸ਼ਨਾਂ ਦਾ ਦੌਰ ਜਾਰੀ ਸੀਗਾ। ਅਸੀਂ ਉਹਨਾਂ ਫੇਕ ਫਰਮਾਂ ਨੂੰ, ਜਿਹੜੀਆਂ ਜਾਲੀ ਫਰਮਾਂ ਸੀਗੀਆਂ, ਉਹਨਾਂ ਨੂੰ ਫੜਨ ਦੇ ਲਈ ਸਾਡਾ ਮਹਿਕਮੇ ਨੇ ਕੰਮ ਕੀਤਾ ਔਰ ਲਗਭਗ 195, 195, 195 ਫਰਮਾਂ ਜਿਹੜੀਆਂ ਉਹ ਆਇਡੈਂਟੀਫਾਈ ਕੀਤੀਆਂ ਗਈਆਂ ਔਰ ਜਿਨ੍ਹਾਂ ਦਾ ਲਗਭਗ 76 ਕਰੋੜ ਰੁਪਇਆ, 76 ਕਰੋੜ ਰੁਪਇਆ ਜਿਹੜਾ ਇਨਪੁਟ ਟੈਕਸ ਕ੍ਰੈਡਿਟ ਸੀਗਾ, ਜਿਹੜਾ ਉਹ ਜਾਲੀ ਕਲੇਮ ਕਰ ਰਹੀਆਂ ਸੀ, ਫਰਜ਼ੀ ਤੌਰ ਤੇ ਕਲੇਮ ਕਰ ਰਹੀਆਂ ਸੀਗੀਆਂ, ਉਹ ਵੀ ਬਲੌਕ ਕੀਤਾ ਗਿਆ। ਕਿਉਂਕਿ ਇਹ ਸਾਰੀਆਂ ਫਰਮਾਂ, ਇਹਨਾਂ ਵਿੱਚੋਂ 134 ਫਰਮਾਂ, 134 ਫਰਮਾਂ ਉਹ ਸੀਗੀਆਂ ਜਿਹੜੀਆਂ ਐਗਜ਼ਿਸਟ ਨਹੀਂ ਕਰਦੀਆਂ ਸੀਗੀਆਂ, ਯਾਨੀ ਕਿ ਬਿਲਾਂ ਦਾ ਆਦਾਨ ਪ੍ਰਦਾਨ, ਇਨਵੋਇਸਸ ਦਾ ਆਦਾਨ ਪ੍ਰਦਾਨ, ਫੇਕ ਬਿਲਿੰਗ ਕੱਟਣਾ ਜਿਹਨੂੰ ਆਪਾਂ ਕਹਿ ਦਿੰਦੇ ਆ, ਜਾਲੀ ਬਿੱਲ ਇਸ਼ੂ ਕਰਨਾ ਜਾਰੀ ਸੀਗਾ ਔਰ 134 ਜਿਹੜੀਆਂ ਉਹ ਨਾਨ ਐਗਜ਼ਿਸਟ ਸੀਗੀਆਂ, ਯਾਨੀ ਕਿ ਰਜਿਸਟਰਡ ਹੋ ਗਈਆਂ, ਬਾਅਦ ਚ ਬੰਦ ਕਰ ਦਿੱਤੀਆਂ ਗਈਆਂ ਕਿਸੇ ਨਾ ਕਿਸੇ ਕਾਰਨ ਜਾਂ ਉਹਨਾਂ ਨੂੰ ਕੋਈ ਹੋਰ ਤਰੀਕਾ ਦੇ ਕੇ ਕਲੋਜ਼ ਕਰ ਲਿਆ ਗਿਆ, ਪਰ ਲੇਕਿਨ ਉਹਨਾਂ ਦੇ ਨਾਂ ਦੇ ਉੱਤੇ ਬਿਲਿੰਗ ਜਿਹੜੀ ਸੀਗੀ ਉਹ ਪੰਜਾਬ 'ਚ ਹੁੰਦੀ ਰਹੀ। ਇਹਨਾਂ ਵਿੱਚੋਂ 126, ਜਿਹੜੀ ਇੰਪੋਰਟੈਂਟ ਗੱਲ ਆ, 126 ਫਰਮਾਂ ਉਹ ਨੇਗੀਆਂ ਜਿਹੜੀਆਂ ਸੈਂਟਰਲ ਜੁਰਿਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ। ਸੋ ਉਹਨਾਂ ਵਿੱਚੋਂ 126 ਫਰਮਾਂ ਜਿਹੜੀਆਂ ਉਹ ਸੈਂਟਰਲ ਜੁਰਿਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ। ਇਹ ਫਰਮਾਂ ਦੇ ਅੰਦਰ ਬੋਗਸ ਬਿਲਿੰਗ ਜਿਹੜੀ ਡਿਟੈਕਟ ਕੀਤੀ ਗਈ, ਬੋਗਸ ਬਿਲਿੰਗ ਉਹ ਲਗਭਗ 423 ਕਰੋੜ ਦੀ, 423 ਕਰੋੜ ਦੀ ਬੋਗਸ ਬਿਲਿੰਗ, ਯਾਨੀ ਇਹ ਬਿੱਲ ਜਦੋਂ ਕੱਟਦੀਆਂ ਸੀਗੀਆਂ, A ਨੇ B ਨੂੰ ਕੱਟਿਆ, ਉਹ ਬੋਗਸ ਬਿੱਲ ਸੀਗਾ, ਉਹਦੇ ਤੇ ITC create ਕਰਕੇ ਉਹ ਸਟੇਟ ਦੀ ਕਿੱਟੀ ਚੋਂ ਪੈਸੇ ਕਢਵਾ ਕੇ ਲੈ ਜਾਂਦੀਆਂ ਸੀ। ਕੰਮ ਕੋਈ ਵੀ ਨਹੀਂ ਕੀਤਾ, ਨਾ ਕੁਝ ਵੇਚਿਆ, ਨਾ ਕੁਝ ਲਿਆ, ਫੇਕ ਫਰਮਾਂ ਰਾਹੀਂ ਕਾਰੋਬਾਰ ਦਿਖਾ ਕੇ ਕਿ ਮੈਂ ਜੀ ਇਹਦੇ ਅੰਦਰ ਆਹ ਰਾਅ ਮਟੀਰੀਅਲ ਜਾਰੀ ਕੀਤਾ ਸੀਗਾ, ਆਹ 100 ਰੁਪਏ ਦਾ ਰਾਅ ਮਟੀਰੀਅਲ ਸੀਗਾ ਜੀ, 120 ਰੁਪਏ ਦਾ ਆਹ ਪੈਨ ਬਣ ਗਿਆ ਜੀ, ਉਹਦੇ ਚੋਂ ਮੇਰਾ ਹੁਣ ਆਈਟੀਸੀ ਦੇ ਦਿਓ। ਫੇਕ, ਯਾਨੀ ਕਿ ਸਾਰਾ ਕੁਝ ਫੇਕ ਕਰਕੇ ਉਹ ਅਸੀਂ 423 ਕਰੋੜ ਰੁਪਇਆ ਜਿਹੜਾ ਉਹ ਡਿਟੈਕਟ ਕੀਤਾਗਾ।
IBN7 हर खबर सच के साथ।